ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤੋਕੜ ਮੱਝਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਵਧੀਆ ਭਰਾ, ਠੀਕ ਠਾਕ ਹੋਗਾ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਵਿਜੇ ਕੁਮਾਰ, ਪਿੰਡ ਦਵਾਨੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ ਜੀ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਮਾਸੀ ਕੀ ਪੈ ਜਾਂਦਾ, ਬਲਾਸਪੁਰ ਆ ਗਿਆ ਤੇ ਗਹਿਲਾਂ ਆ ਗਿਆ, ਸੋਹੀਆਂ ਦਵਾਨੇ।
ਹੂੰ ਹੂੰ ਮੋਬਾਈਲ ਨੰਬਰ ਬੋਲ ਦਿਓ।
ਉਨਾਨਵੇਂ ਛੇ ਸੌ ਚੁਰਾਸੀ ਵੀਰੇ ਅਠੱਤਰ ਅੱਠ ਉਨਾਨਵੇਂ।
ਹੂੰ ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇਖਦੇ ਹਾਂ, ਕਿਹੜਾ ਸੂਆ ਸੂਈ ਹੈ?
ਇਹ ਵੀਰੇ ਪਹਿਲੇ ਸੂਏ ਸੂਈ ਵੀ ਆ, ਇਹਨੂੰ ਸੂਈ ਨੂੰ ਹੋ ਗਏ ਬਾਈ ਚਾਰ ਮਹੀਨੇ।
ਕਿੰਨਾ ਟਾਈਮ ਹੋ ਗਿਆ ਸੂਈ? ਚਾਰ ਮਹੀਨੇ।
ਹਾਂ, ਦੁੱਧ ਹੈਗਾ ਸਾਢੇ ਛੇ ਸੱਤ ਲੀਟਰ ਦੇ ਨੇੜੇ, ਪਰ ਆਪਾਂ ਸਹੀ ਕਹਾਂਗੇ ਬਾਈ।
ਦੁੱਧ ਕਿੰਨਾ ਹੁਣ? ਠੀਕ ਹੈ ਬਾਈ। ਤੇ ਬੱਚਾ ਹੈਗਾ?
ਹਾਂ ਬਾਈ, ਬੱਚਾ ਹੈ ਨਹੀਂ ਬਾਈ, ਬੱਚਾ ਮਰ ਗਿਆ, ਬੱਚਾ ਹੈ ਨਹੀਂ।
ਠੀਕ ਹੈ ਬਾਈ।
ਸੀਲ ਸਾਊ ਬਹੁਤ ਆ, ਜਿਵੇਂ ਹੁਣ ਚੋਈ ਵੀ ਆ ਡਾਕਟਰ। ਲੈ
ਹੂੰ ਲੈ ਕਿਆ ਬਾਤ ਹੈ ਬਾਈ, ਚਵਾਈ ਇਹਦੀ ਹੋਈ ਵੀ ਹੈ।
ਲੈ
ਦੇਖੋ ਬਾਈ, ਮੌਜ ਨਾਲ ਬਹਿ ਬਹੁਤ ਔਖਾ ਬਾਈ, ਸਹੀ ਗੱਲ ਆ।
ਤੋਕੜ ਪਸ਼ੂ ਥੱਲੇ ਬਹਿਣਾ ਬਹੁਤ ਔਖਾ ਹੈ। ਲੈ
ਲੈ ਜਿਵੇਂ ਮਰਜ਼ੀ ਥਣ ਖਿੱਚੀ ਚੱਲ, ਕੋਈ ਚੱਕਰ ਨਹੀਂ, ਭੋਰਾ ਨਹੀਂ ਹਿੱਲੀ ਸਮਾਂ ਦੀ।
ਦੱਸ, ਮੈਂ ਕਹਿੰਦਾ ਜੰਮਣ ਵਾਲੇ ਹਜੇ ਟਾਈਮ ਕਿਹੜਾ, ਸਾਢੇ ਦਸ ਦਸ ਵਜੇ ਦਾ ਟਾਈਮ।
ਹਾਂ, ਸਮਾਂ ਦੀ ਮੂੰਹ ਵੀ ਨੇੜੇ ਕਰ ਲਿਆ ਕਰਮ ਵਾਲੀ ਨੇ।
ਹੂੰ ਇਸ ਗੱਲ ਨੂੰ ਨਹੀਂ।
ਹੂੰ ਕੱਦ ਵੱਡ ਚੰਗਾ, ਥਣ ਚੰਗਾ, ਤੇ ਚਵਾਈ ਕਿਵੇਂ?
ਚਵਾਈ ਇੱਕ ਨੰਬਰ, ਚਵਾਈ ਇਹਨੂੰ ਤੋਰੇ ਇਹਨੂੰ ਆਪਣੀ ਗਾਰੰਟੀ ਆ ਪਸ਼ੂ ਦੀ ਬਾਈ।
ਹੂੰ ਥਾਪੀ ਮਾਰ ਤੇ ਬਹਿ ਜਾ।
ਮੈਂ ਕਹਿੰਦਾ ਥਾਪੀ ਵਾਲਾ ਵੀ ਨਹੀਂ ਲੈ, ਇਦੋਂ ਵੱਧ ਹੋਰ ਕੀ ਗਾਰੰਟੀ ਹੋ ਜੂ, ਇਦੋਂ ਵੱਧ ਤਾਂ ਫਿਰ ਐਂਡ ਹੀ ਆ।
ਸਹੀ ਗੱਲ ਆ, ਸਹੀ ਗੱਲ ਆ। ਐਂਡ ਹੀ ਆ। ਤੇ ਮੁੱਲ ਕੀ ਇਹਦਾ ਫਿਰ?
ਹਾਂ, ਮੁੱਲ ਕਰਨ ਨੂੰ ਜਿਹੜਾ ਮਰਜ਼ੀ ਕਰਾ ਲਾ ਡਾਕਟਰ, ਸੱਠ ਹਜ਼ਾਰ ਦੀ ਦੇ ਦਿਆਂਗੇ ਝੋਟੀ।
ਮਾੜੀ ਜਿਹੀ ਇੱਧਰ ਨੂੰ ਹੱਕ।
ਵੀਹ ਦਿਨ ਹੋ ਗਏ ਇਹਨੂੰ ਟੀਕਾ ਭਰਾ, ਇਹਨੂੰ ਅਗਲੇ ਦੀ ਕਿਸਮਤ ਆ।
ਹੂੰ ਆ ਫੇਸ ਚੰਗਾ, ਸਿੰਗ ਸੁੰਗ ਚੰਗਾ, ਕੱਦ ਵੱਡ ਚੰਗਾ, ਆਰਡਰ ਚੰਗਾ ਬਈ, ਕਿਆ ਬਾਤ ਆ।
ਚੱਲ ਪੁੱਤ ਇੱਧਰ ਦੇਖ ਚੱਡਾ।
ਲੇਵਾ ਚੰਗਾ, ਚਵਾਈ ਹੋਈ ਵੀ ਆ। ਸਵੇਰ ਦਾ ਹੀ ਟਾਈਮ ਆ, ਨੌ ਵੱਜ ਕੇ ਸਤਵੰਜਾ ਮਿੰਟ ਹੋ ਗਏ, ਦਸ ਦਾ ਟਾਈਮ ਆ ਮੰਨ ਕੇ ਚਲੋ। ਸਿੰਗ ਸੁੰਗ ਪਤਲਾ, ਕੱਦ ਵੱਡ ਚੰਗਾ, ਚੰਗੀ ਹੈ ਝੋਟੀ ਬਈ।
ਹੂੰ
ਮੁੱਲ ਇਹਦਾ
ਮੁੱਲ ਇਹਦਾ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਾ ਡਾਕਟਰ, ਸੱਠ ਹਜ਼ਾਰ ਰੁਪਏ ਦੀ ਦੇ ਦਾਂਗੇ ਆਪਾਂ ਯਾਰ।
ਬਹੁਤ ਠੀਕ ਆ। ਅੱਗੇ ਦੋ ਨੰਬਰ, ਕਿਹੜਾ ਸੂਆ ਸੂਈ ਹੈ ਬਈ?
ਇਹ ਵੀਰੇ ਦੂਜੇ ਸੂਏ ਸੂਈ ਵੀ ਆ,
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਇਹਨੂੰ ਵੀ ਚਾਰ ਸਾਢੇ ਚਾਰ ਮਹੀਨੇ।
ਠੀਕ ਆ। ਦੁੱਧ ਕਿੰਨਾ ਬਾਈ?
ਦੁੱਧ ਹੈਗਾ ਸਾਢੇ ਸੱਤ, ਪਰ ਸੱਤ ਹੀ ਕਹਾਂਗੇ।
ਠੀਕ ਆ ਬਾਈ।
ਹਾਂ, ਥਣ ਪੂਰਾ ਵਧੀਆ, ਮੁੱਠੀ ਦਾ ਥਣ ਆ, ਟੌਪ ਦਾ।
ਤੇ ਥਣ ਬਹੁਤ ਚੰਗਾ ਹਨਾ, ਬੱਚਾ ਇਹਦਾ ਵੀ ਨਹੀਂ ਹੈਗਾ ਹਨਾ।
ਬੱਚਾ ਇਹਦੇ ਵੀ ਹੈ ਨਹੀਂ।
ਠੀਕ ਹੈ। ਇਹ ਕਾਹਦੇ ਤੇ ਮਿਲਦੀ ਆ?
ਇਹ ਵੀ ਚਾਰ ਤੇ ਹੀ। ਹਾਂ ਹਾਂ ਜਮਾ ਐਨ।
ਚੜ੍ਹਦੀ ਮਿਲਦੀ। ਹੱਕ ਦੋ ਇੱਧਰ ਨੂੰ ਮਾੜੀ।
ਚੱਲ ਪੁੱਤ ਪਾਸਿਓ
ਆ ਫੇਸ ਚੰਗਾ, ਸਿੰਗ ਚੰਗਾ, ਕੱਦ ਚੰਗਾ, ਥਣ ਲੇਵਾ ਬੜਾ ਚੰਗਾ, ਕਿਆ ਬਾਤ ਆ।
ਦੇਖ ਲਾ ਲੇਵਾ, ਕੱਲਾ ਕੱਲਾ ਪਿਆ ਮੁੱਠੀ ਵਾਲਾ ਥਣ।
ਹਾਂ ਸਹੀ ਗੱਲ ਆ। ਕੀ ਮੁੱਲ ਆ ਇਹਦਾ ਫਿਰ?
ਹੂੰ ਮੁੱਲ ਡਾਕਟਰ ਇਹਦਾ ਵੀ ਜਿਹੜਾ ਮਰਜ਼ੀ ਕਰਾ ਲਾ ਜਾ, ਸੱਠ ਦੀ ਵੀ ਇਹ ਦੇ ਦਾਂਗੇ।
ਠੀਕ ਆ, ਸੱਠ ਹਜ਼ਾਰ ਦੀ ਵੀ ਬਾਈ ਕਹਿੰਦਾ ਇਹ ਦੇ ਦਾਂਗੇ।
ਹਾਂ,
ਫੇਸ ਦੇਖੋ, ਸਿੰਗ ਸੁੰਗ ਬਹੁਤ ਚੰਗਾ, ਕੱਦ ਫੁੱਲ ਆ, ਛੋਟਾ ਕੱਦ ਨਹੀਂ ਬਾਈ, ਫੁੱਲ ਕੱਦ ਆ।
ਕੱਦ ਫੁੱਲ ਆ, ਫੁੱਲ ਕੱਦ ਕਾਠ ਦੀ ਝੋਟੀ ਆ।
ਹੂੰ
ਇਹਦੇ ਪਰਸੋਂ ਟੀਕਾ ਭਰਾਣਾ ਡਾਕਟਰ।
ਅੱਛਾ, ਪਰਸੋਂ ਭਰਾ ਦਾਂਗੇ।
ਹਾਂ, ਅਗਲੇ ਦੀ ਕਿਸਮਤ ਆ, ਆਪਾਂ ਇਹ ਨਹੀਂ ਹੁੰਦਾ ਵੀ ਦੇਣੀ ਆ ਜਾਂ ਕਿਵੇਂ ਵੀ ਆ, ਜੇ ਹੀਟ ਚਾਹੀਏ ਲਵਾ ਦਿਓ ਟੀਕਾ, ਦੋ ਚਾਰ ਸੌ ਰੁਪਏ ਨਾ ਕੁਛ ਨਹੀਂ।
ਹੂੰ ਸਹੀ ਗੱਲ ਆ। ਹੂੰ ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ 'ਚ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰ।